ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਫਾਸਟ ਵੇ ਨਿਊਜ਼ ਔਰ ਅਸੀਂ ਇਸ ਵੇਲੇ ਹਲਕਾ ਭੋਆ ਦੇ ਪਿੰਡ ਬਲਸੂਆ ਵਿਖੇ ਆਏ ਹਾਂ। ਦੋ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਹੋ ਗਏ, ਕਿੰਨੇ ਕੁ ਵਿਕਾਸ ਕਾਰਜ ਕੀਤੇ, ਕਿੰਨੇ ਕੁ ਉਹਨਾਂ ਵੱਲੋਂ ਕਰਵਾਏ ਜਾ ਰਹੇ ਹੈਗੇ ਨੇ, ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੇ ਜਿਹੜੇ ਚੁਣਾਵ ਹੈ ਉਹ ਨਜ਼ਦੀਕ ਆ ਚੁੱਕੇ ਹੈਗੇ ਨੇ। ਆਮ ਆਦਮੀ ਪਾਰਟੀ ਨੂੰ ਲੈ ਕੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਕੈਂਡੀਡੇਟ ਜਿਹੜਾ ਹੋਣਾ ਚਾਹੀਦਾ, ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਅਸੀਂ ਜਿਹੜਾ ਅਹ, ਬਲਸੂਆ ਹੈਗਾ ਪਿੰਡ, ਉਹਦੇ ਬੱਸ ਸਟੈਂਡ ਤੇ ਆਏ ਆ, ਲੋਕਾਂ ਦੇ ਨਾਲ ਗੱਲਬਾਤ ਵੀ ਕਰਦੇ ਹੈਗੇ ਆ, ਕੀ ਕਹਿਣਾ ਹੈਗਾ ਉਹਨਾਂ ਨੇ, ਅਹ, ਕਿਸ ਤਰ੍ਹਾਂ ਦਾ ਕੈਂਡੀਡੇਟ ਜਿਹੜਾ ਕਿ ਉਹਨਾਂ ਨੂੰ ਚਾਹੀਦਾ ਹੈਗਾ। ਅਹ, ਸਰ, ਫਾਸਟ ਵੇ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ।
Thank you sir, thank you, ਬਹੁਤ ਮਿਹਰਬਾਨੀ ਸਰ।
ਸਰ, ਲੋਕ ਸਭਾ ਦੇ ਚੁਣਾਵ ਜਿਹੜੇ ਨਜ਼ਦੀਕ ਆ ਚੁੱਕੇ ਹੈਗੇ ਨੇ, ਅਹ, ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਕੈਂਡੀਡੇਟ ਤੁਹਾਨੂੰ ਚਾਹੀਦਾ?
ਜੀ, ਇੱਕ ਇਮਾਨਦਾਰ ਚਾਹੀਦਾ ਔਰ ਪੜ੍ਹਿਆ ਲਿਖਿਆ ਚਾਹੀਦਾ ਸਾਨੂੰ, ਜਿਹੜਾ ਕਿ ਸਾਡੇ ਵਿੱਚ ਰਹਿ ਕੇ ਸਾਡੇ ਕੰਮਾਂ ਨੂੰ ਸੁਣੇ ਔਰ ਸਾਡੇ ਕੰਮ ਕਰੇ ਜੀ।
ਸਰ, ਦੇਖਿਆ ਕਿ ਆਮ ਜਦੋਂ ਵੀ ਚੁਣਾਵ ਆਉਂਦੇ ਨੇ ਤਾਂ ਸੈਲੀਬ੍ਰਿਟੀ ਨੂੰ ਜਿਹੜਾ ਉਹ ਲਿਆਂਦਾ ਜਾਂਦਾ, ਨੌਜਵਾਨ ਵੀ ਜਿਹੜੇ ਮਗਰ ਲੱਗ ਜਾਂਦੇ ਹੈਗੇ ਉਹਨਾਂ ਦੇ, ਉਸ ਬਾਰੇ ਕੀ ਕਹਿਣਾ ਚਾਹੋ?
ਜੀ, ਇਹ ਤੇ ਇੱਕ ਨੈਚੁਰਲੀ ਹੈ, ਦ- ਅਮ ਸਾਡੇ ਪਿੰਡਾਂ ਦੇ ਵਿੱਚ ਔਰ ਸਾਡੇ ਹਲਕਿਆਂ ਦੇ ਵਿੱਚ ਇੱਕ ਜਦੋਂ ਸੈਲੀਬ੍ਰਿਟੀ ਆਉਂਦਾ ਹੈ ਔਰ ਪਬਲਿਕ ਉਹਨਾਂ ਦੇ ਪਿੱਛੇ ਲੱਗਦੀ। ਕਿਉਂ ਲੱਗਦੀ ਹੈ? ਕਿਉਂਕਿ ਉਹਨਾਂ ਨੇ ਪਿਕਚਰਾਂ 'ਚ ਦੇਖਿਆ ਦਾ ਹੁੰਦਾ, ਰਿਐਲਿਟੀ ਦੇ ਵਿੱਚ ਦੇਖੇ ਦਾ ਨਹੀਂ ਹੁੰਦਾ। ਬਸ ਉਹਨਾਂ ਦੀ ਰਿਐਲਿਟੀ ਦੇ ਵਿੱਚ ਜਿਹੜਾ ਦਿਖਦੇ ਦਿਖਦੇ ਉਹਨਾਂ ਨੂੰ ਮਿਲਦੇ ਨੇ, ਹੱਥ ਮਿਲਾਉਂਦੇ ਨੇ, ਮਤਲਬ ਕਿ ਫੇਮਸ ਕਰਦੇ ਆ ਉਹਨਾਂ ਨੂੰ। ਔਰ ਦੂਸਰੇ ਨੰਬਰ ਤੇ ਜੇਕਰ ਉਹਨੇ ਕੰਮ ਦੀ ਗੱਲ ਕੀਤੀ ਜਾਵੇ, ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਉਹ ਕੰਮ ਦੇ ਵਿੱਚ ਅੱਗੇ ਨਹੀਂ ਹੈ। ਹੁਣ ਇੱਕੋ ਗੱਲ ਮੈਂ ਕਹਿਣਾ ਚਾਹੁੰਦਾ ਵੀ ਆਪਾਂ ਇੱਕ ਵਾਰੀ ਗਲਤੀ ਕਰ ਚੁੱਕੇ ਤੇ ਹੁਣ ਸੈਲੀਬ੍ਰਿਟੀ ਨਹੀਂ ਚਾਹੀਦਾ, ਹੁਣ ਸਾਨੂੰ ਲੋਕਲ ਵਰਕਰ ਚਾਹੀਦਾ ਹੈ ਵੀ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹੋਵੇ, ਜਿਹੜਾ ਕਿ ਸਾਡੇ ਅ, ਦੁੱਖ ਤਕਲੀਫਾਂ ਨੂੰ ਸੁਣੇ, ਉਹ ਦੁੱਖ ਤਕਲੀਫਾਂ ਨੂੰ ਅੱਗੇ ਜਾ ਕੇ ਸੁਣਾਏ ਔਰ ਸਾਡੇ ਕੰਮ ਹੋਣ।
ਕਿਹੜਾ ਤੁਹਾਡਾ ਜਿਹੜਾ ਇੱਥੇ ਲੋਕਲ ਪਠਾਨਕੋਟ ਔਰ ਜਿਹੜਾ ਗੁਰਦਾਸਪੁਰ ਤੋਂ ਜਿਹੜਾ ਕੈਂਡੀਡੇਟ ਕਿਹੜਾ ਹੋਣਾ ਚਾਹੀਦਾ ਆਮ ਆਦਮੀ ਪਾਰਟੀ?
ਅ, ਇੱਥੇ ਜੀ ਮੈਨੂੰ ਲੋਕਲ ਵਰਕਰ ਚਾਹੀਦਾ ਨਾ, ਜਿਹੜਾ ਆਲਰੇਡੀ ਇਸ ਕੰਮ ਦੇ ਵਿੱਚ ਅ, ਇੱਕ ਆਮ ਆਦਮੀ ਪਾਰਟੀ ਦਾ ਵਰਕਰ ਹੋਵੇ। ਔਰ ਮੈਨੂੰ ਇੱਕੋ ਲੱਭਦਾ ਹੈ ਜੀ, ਅ, ਮੇਰਾ ਅ, ਦੋਸਤ ਹੀ ਹੈ, ਫਰੈਂਡ ਹੀ ਹੈ, ਅਮਨਦੀਪ ਸੰਧੂ, ਜਿਹੜਾ ਕਿ ਅ, ਅੱਛੇ ਤਰੀਕੇ ਦੇ ਨਾਲ ਸੋਸ਼ਲ ਵਰਕ ਹੀ ਕਰ ਰਿਹਾ ਔਰ ਪੜ੍ਹਿਆ ਲਿਖਿਆ ਹੈ ਔਰ ਘਰੋਂ ਰਿਚ ਹੈ, ਔਰ ਦੂਸਰੇ ਨੰਬਰ ਦੇ ਉੱਪਰ ਹੈ ਵੀ ਉਹ ਸੋਸ਼ਲ ਵਰਕ ਹੀ ਕਰਨਾ ਜਾਣਦਾ ਹੈ ਔਰ ਦਿਲੋਂ ਕੰਮ ਕਰਨਾ ਚਾਹੁੰਦਾ ਹੈ।
ਬਿਲਕੁਲ, ਦੇਖਿਆ ਤੁਸੀਂ, ਅਹ, ਲੋਕਾਂ ਨੇ ਵੀ ਆਪਣੀ ਜਿਹੜੀ ਅਹ, ਰਾਏ ਦਿੱਤੀ ਹੈ। ਇਹ ਯੂਥ ਹੈਗਾ, ਇਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਕੋਈ ਅਹ, ਜਿਹੜਾ ਵੀ ਅਹ, ਇੱਥੋਂ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਜਿਹੜਾ ਆਉਣਾ ਚਾਹੀਦਾ, ਲੋਕਲ ਹੋਣਾ ਚਾਹੀਦਾ, ਤਾਂ ਕਿ ਜਿੱਤਣ ਤੋਂ ਬਾਅਦ ਉਹ ਉਹਨਾਂ ਦੇ ਹਲਕੇ ਵਿੱਚ ਰਹਿ ਸਕੇ, ਉਹਨਾਂ ਦੀ ਸੇਵਾ ਕਰ ਸਕੇ। ਹੋਰ ਵੀ ਜਿਹੜੇ ਲੋਕ ਹੈਗੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈਗਾ ਉਹਨਾਂ ਨੇ। ਹਾਂ, ਹੋਰ ਵੀ ਅਸੀਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈਗਾ। ਸਰ, ਸਵਾਗਤ ਹੈ ਜੀ ਫਾਸਟ ਨਿਊਜ਼ ਤੁਹਾਡਾ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਾਨੂੰ ਅੱਜ ਬੋਲਣ ਦਾ ਮੌਕਾ ਦਿੱਤਾ। ਦੱਸੋ ਮੇਰੇ ਲਾਇਕ ਸੇਵਾ।
ਸਰ, ਇਹ ਲੋਕ ਸਭਾ ਦੇ ਚੁਣਾਵ ਜਿਹੜੇ ਨਜ਼ਦੀਕ ਆ ਚੁੱਕੇ ਨੇ, ਆਮ ਆਦਮੀ ਪਾਰਟੀ ਵੀ ਦੋ ਸਾਲ ਹੋ ਗਏ ਆ ਅ, ਸੱਤਾ ਦੇ ਵਿੱਚ ਆਏ ਨੂੰ, ਕਿੰਨਾ ਕੁ ਕੰਮ ਉਹਨਾਂ ਵੱਲੋਂ ਕਰਵਾਇਆ ਗਿਆ ਔਰ ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਚਿਹਰਾ ਜਿਹੜਾ ਕਿ ਲੋਕ ਸਭਾ ਚੁਣਾਵ ਦੇ ਵਿੱਚ ਹੋਣਾ ਚਾਹੀਦਾ?
ਸਰ, ਜਿਹੜਾ ਦੋ ਸਾਲ ਦੀ ਤੁਸੀਂ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ, ਵੈਸੇ ਜਿਹੜੇ ਸਾਡੇ ਮੁੱਖ ਮੰਤਰੀ ਆ ਮਾਨ ਸਾਹਿਬ, ਵਧੀਆ ਕੰਮ ਕਰ ਰਹੇ ਆ, ਲੋਕਾਂ ਦੀ ਜਿਹੜੀ ਨਬਜ਼ ਆ ਉਹਨੂੰ ਸਹੀ ਢੰਗ ਨਾਲ ਪਹਿਚਾਨ ਰਹੇ ਆ। ਦੂਸਰੀ ਗੱਲ ਕੀਤੀ ਹੈ ਤੁਸੀਂ ਕਿ ਐਸਾ ਹਲਕੇ ਦਾ ਜਿਹੜਾ ਸੰਸਦ ਹੈ, ਐਮਪੀ, ਮੈਂਬਰ ਆਫ ਪਾਰਲੀਮੈਂਟ, ਮੇਰੇ ਹਿਸਾਬ ਨਾਲ ਉਹ ਇੱਥੋਂ ਦਾ ਲੋਕਲ ਉਮੀਦਵਾਰ ਹੋਣਾ ਚਾਹੀਦਾ ਹੈ। ਪਿੱਛੇ ਤੁਸੀਂ ਸੰਨੀ ਦਿਓਲ ਨੂੰ ਦੇਖ ਹੀ ਲਿਆ, ਸੰਨੀ ਦਿਓਲ ਨਾ ਸੰਸਦ 'ਚ ਆਇਆ ਤੇ ਨਾ ਹੀ ਉਹ ਗੁਰਦਾਸਪੁਰ ਹਲਕੇ ਦੇ ਵਿੱਚ ਕਦੀ ਉਹਨਾਂ ਨੂੰ ਲੋਕਾਂ ਨੇ ਦੇਖਿਆ। ਸੋ ਮੇਰਾ ਤਜਰਬਾ ਜਿੱਥੋਂ ਤੱਕ ਕਹਿੰਦਾ ਕਿ ਅਸੀਂ ਤੇ ਵੋਟਾਂ ਪਾਣੀਆਂ ਭਾਜੀ, ਚੰਗੇ ਚਿਹਰੇ ਨੂੰ ਪਾ ਦਾਂਗੇ, ਪਰ ਪਾਣੀਆਂ ਅਸੀਂ ਲੋਕਲ ਕੈਂਡੀਡੇਟ ਨੂੰ ਆ। ਸਾਡੀ ਸਲਾਹ ਮੰਨੋ ਤਾਂ ਅਸੀਂ ਲੋਕਲ ਕੈਂਡੀਡੇਟ ਨੂੰ ਵੋਟਾਂ ਪਾਣੀਆਂ।
ਕੀ ਲੱਗਦਾ ਕਿਹੜਾ ਤੁਹਾਡਾ ਕੈਂਡੀਡੇਟ ਜਿਹੜਾ ਲੋਕਲ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ 'ਚ ਅ, ਦੇਖੋ, ਦੋ ਤਿੰਨ ਚਿਹਰੇ ਤੇ ਸਾਹਮਣੇ ਆ ਰਹੇ ਆ। ਕਲਸੀ ਸਾਹਿਬ ਆ ਰਹੇ ਆ, ਲਾਲਚੰਦ ਕਟਾਰੂਚੱਕ ਜੀ ਆ ਰਹੇ ਆ, ਇੱਕ ਹੈ ਨੌਜਵਾਨ ਅ, ਅਮਰਜੀਤ ਸਿੰਘ ਸੰਧੂ, ਜਿਹੜਾ ਮੁੰਡਾ ਇੰਗਲੈਂਡ ਤੋਂ ਪੜ੍ਹ ਕੇ ਆਇਆ, ਉਹ ਵੀ ਇਸ ਹਲਕੇ 'ਚ ਚਾਰ ਪੰਜ ਸਾਲ ਤੋਂ ਫੀਲਡ ਦੇ ਵਿੱਚ ਕੰਮ ਕਰ ਰਿਹਾ ਤੇ ਉਹਦਾ ਵੀ ਨਾਮ ਉਛਲਦਾ ਪਿਆ, ਤੇ ਮੈਂ ਚਾਹਾਂਗਾ ਕਿ ਇਸ ਨੌਜਵਾਨ ਨੂੰ ਵੀ ਮੌਕਾ ਦਿੱਤਾ ਜਾਏ।
ਜਿਸ ਤਰ੍ਹਾਂ ਕਟਾਰੂਚੱਕ ਸਾਹਿਬ ਹੈਗੇ ਨੇ, ਕੈਬਨਿਟ ਮੰਤਰੀ ਵੀ ਹੈਗੇ ਨੇ, ਹਲਕੇ ਦੇ ਵਿੱਚ ਕੰਮ ਵੀ ਕਰਵਾਉਂਦੇ ਪਏ ਨੇ, ਕੀ ਲੱਗਦਾ ਕਿ ਉਹਨਾਂ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ?
ਬਿਲਕੁਲ ਮਿਲਣੀ ਚਾਹੀਦੀ ਹੈ। ਜੇਕਰ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ ਹੈ ਤੇ ਟਿਕਟ ਤਾਂ ਦੋਨਾਂ ਚੋਂ, ਅਹ, ਸੰਧੂ ਸਾਹਿਬ ਤੋਂ ਜਾਂ ਕਟਾਰੂ ਚੱਕ ਚੋਂ, ਦੋਨਾਂ ਚੋਂ ਇੱਕ ਨੂੰ ਮਿਲਣੀ ਆ। ਜਿਹਨੂੰ ਵੀ ਮਿਲੇਗੀ, ਮੈਨੂੰ ਉਮੀਦ ਆ ਕਿ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ।
ਸਰ, ਜੇ ਗੱਲ ਕਰੀਏ ਜ਼ਿਲ੍ਹਾ ਗੁਰਦਾਸਪੁਰ ਦੀ ਦੀ ਕਲਸੀ ਸਾਹਿਬ ਜਿਹੜੇ ਐਮਐਲਏ ਵੀ ਹੈਗੇ ਨੇ ਹਨਾ, ਜਗਰੂਪ ਸਿੰਘ ਸੇਖਵਾਂ ਜਿਹੜੇ ਹੈਗੇ ਨੇ, ਅਹ ਉਹ ਵੀ ਜਿਹੜੇ ਸੇਖਵਾਂ ਸਾਹਿਬ ਦੇ ਬੇਟੇ ਹੈਗੇ ਨੇ ਜਿਹੜੇ ਸਾਹਮਣੇ ਆ ਰਿਹਾ, ਉਹਨਾਂ ਨੂੰ ਵੀ ਟਿਕਟ ਮਿਲ ਸਕਦੀ ਹੈ, ਕੀ ਕਹਿਣਾ ਚਾਹੋ?
ਦੇਖੋ ਜੀ, ਹੁਣ ਜੇ ਨਾ ਮੈਂ ਤਾਂ ਗੱਲ ਪਹਿਲਾਂ ਹੀ ਕਰ ਚੁੱਕਾ ਕਿ ਇਹਨਾਂ ਜਿਹੜੇ ਤਿੰਨ ਚਾਰ ਚਿਹਰੇ ਆ, ਜਿਨ੍ਹਾਂ ਚੋਂ ਵੀ ਕਿਸੇ ਨੂੰ ਵੀ ਟਿਕਟ ਮਿਲਦੀ ਆ, ਤੇ ਵੈਸੇ ਉਹ ਆਲਰੇਡੀ ਐਮਐਲਏ, ਮਿਨਿਸਟਰ ਰਹਿ ਚੁੱਕੇ ਨੇ, ਕੰਮ ਕਰ ਰਹੇ ਨੇ, ਪੰਜਾਬ ਦੀ ਸਰਕਾਰ ਦੇ ਵਿੱਚ ਕੰਮ ਕਰ ਰਹੇ ਆ। ਮੈਂ ਚਾਹਾਂਗਾ ਜਿਹੜਾ ਲੜਕਾ ਫ੍ਰੀ ਆ, ਜਿਸ ਤਰ੍ਹਾਂ ਮੁੰਡਾ ਅਮਰਜੀਤ ਸਿੰਘ ਫ੍ਰੀ ਹੈਗਾ ਇਸ ਟਾਈਮ, ਇਹਨੂੰ ਟਿਕਟ ਮਿਲਦੀ ਆ ਤੇ ਵਧੀਆ ਤਰੀਕੇ ਨਾਲ ਇਹ ਵੀ ਕੰਮ ਕਰੇਗਾ।
ਅਗਰ ਆਮ ਆਦਮੀ ਪਾਰਟੀ ਵੀ, ਜਿਸ ਤਰ੍ਹਾਂ ਭਾਜਪਾ ਨੇ ਸੈਲੀਬ੍ਰਿਟੀ ਜਿਹੜੇ ਆ ਉਹ ਉਤਾਰੇ ਸੀਗੇ, ਅਗਰ ਆਮ ਆਦਮੀ ਪਾਰਟੀ ਵੀ ਕੋਈ ਸੈਲੀਬ੍ਰਿਟੀ ਉਤਾਰ ਦਿੰਦੀ ਹੈ, ਕੀ ਨਾਲ ਚੱਲੋਗੇ ਤੁਸੀਂ?
ਦੇਖੋ ਜੀ, ਜੇਕਰ ਆਮ ਆਦਮੀ ਪਾਰਟੀ ਸੈਲੀਬ੍ਰਿਟੀ ਉਤਾਰਦੀ ਆ, ਅਸੀਂ ਵੋਟਰ ਆ, ਅਸੀਂ ਵੋਟਾਂ ਸੋਚ ਕੇ ਪਾਣੀਆਂ ਭਾਜੀ। ਅਸੀਂ ਕਿਸੇ ਜਿਹੜੇ ਦੂਰੋਂ ਆਉਂਦੇ ਆ ਹੀਰੋ ਲੋਕ, ਸੈਲੀਬ੍ਰਿਟੀ ਲੋਕ ਆ ਜਾਂਦੇ ਆ, ਬੇਵਕੂਫ ਬਣਾਉਂਦੇ ਆ, ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ।
ਬਿਲਕੁਲ, ਦੇਖਿਆ ਤੁਸੀਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋ- ਜਿਹੜਾ ਰੋਸ਼ ਦੇਖਣ ਨੂੰ ਮਿਲਦਾ ਪਿਆ, ਨੌਜਵਾਨਾਂ ਦੇ ਵਿੱਚ ਰੋਸ਼ ਦੇਖਣ ਨੂੰ ਮਿਲਦਾ ਪਿਆ। ਜਿਸ ਤਰ੍ਹਾਂ ਕਹਿ ਰਹੇ ਨੇ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਔਰ ਵਰਕਰ ਹੋਣਾ ਚਾਹੀਦਾ, ਸੈਲੀਬ੍ਰਿਟੀ ਜਿਹੜਾ ਉਹਨਾਂ ਨੂੰ ਨਹੀਂ ਚਾਹੀਦਾਗਾ। ਹੋਰ ਵੀ ਲੋਕ ਜਿਹੜੇ ਹੈਗੇ ਨੇ, ਅਹ ਦੁਕਾਨਾਂ ਤੇ ਜਾ ਕੇ ਵੀ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਉਹਨਾਂ ਨੂੰ ਕੈਂਡੀਡੇਟ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਚਾਹੀਦਾ ਹੈਗਾ। ਹੋਰ ਵੀ ਜਿਹੜੇ ਲੋਕ ਹੈਗੇ ਨੇ, ਨੌਜਵਾਨ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹੈਗਾ ਕਿ ਉਹਨਾਂ ਨੂੰ ਆਹ ਲੋਕ ਸਭਾ ਚੁਣਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਆਹ ਕਿਸ ਤਰ੍ਹਾਂ ਦਾ ਜਿਹੜਾ ਕੈਂਡੀਡੇਟ ਜਿਹੜਾ ਉਹਨਾਂ ਨੂੰ ਚਾਹੀਦਾ ਹੈਗਾ।
ਅ, ਗੱਲਬਾਤ ਵੀ ਕਰਦੇ ਹਾਂ। ਸਰ, ਸਵਾਗਤ ਹੈ ਜੀ ਫਾਸਟ ਨਿਊਜ਼।
ਸਤਿ ਸ਼੍ਰੀ ਅਕਾਲ ਜੀ।
ਸਰ, ਲੋਕ ਸਭਾ ਦੇ ਚੁਣਾਵ ਆ ਚੁੱਕੇ ਹੈਗੇ ਨੇ, ਆਮ ਆਦਮੀ ਪਾਰਟੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਕੈਂਡੀਡੇਟ ਤੁਹਾਨੂੰ ਚਾਹੀਦਾ?
ਵੇਖੋ ਜੀ, ਮੇਰੇ ਨਜ਼ਰੀਏ ਦੇ ਹਿਸਾਬ ਨਾਲ ਤਾਂ ਇਸ ਤਰ੍ਹਾਂ ਵਾ ਕਿ ਜਿਹੜਾ ਵੀ ਇੱਥੋਂ ਦਾ ਕੈਂਡੀਡੇਟ ਹੋਵੇ, ਪਹਿਲੀ ਗੱਲ ਤਾਂ ਲੋਕਾਂ 'ਚ ਵਿਚਰਿਆ ਹੋਵੇ, ਰਹਿਣ ਵਾਲਾ ਵੀ ਇੱਥੋਂ ਦਾ ਹੀ ਹੋਵੇ। ਇਹ ਨਹੀਂ ਆ ਕਿ ਜਿਸ ਤਰ੍ਹਾਂ ਤੁਸੀਂ ਪੁਰਾਣੀਆਂ ਸਰਕਾਰਾਂ ਵੇਖੀਆਂ ਵਾ, ਆਪਣੇ ਮਿਸਾਲ ਦੇ ਦਿੰਦਾ ਤੁਹਾਨੂੰ ਸੰਨੀ ਦਿਓਲ ਦੀ ਵੱਲੋਂ, ਉਹਨਾਂ ਨੂੰ ਤਾਂ ਬਸ ਲੋਕੀ ਲੱਭਦੇ ਫਿਰ ਰਹਿੰਦੇ ਨੇ ਇੱਥੇ। ਮੈਂ ਵੀ ਹੁਣ ਜਸਟ ਆਪਣੇ ਰਿਸ਼ਤੇਦਾਰਾਂ ਵੱਲੋਂ ਹੀ ਆਇਆ ਹਾਂ। ਕੋਈ ਭਾਜੀ ਹੈਗੇ ਨੇ ਅਮਨਦੀਪ ਸਿੰਘ ਸੰਧੂ ਜੀ ਸ਼ਾਇਦ ਮੇ ਬੀ, ਮੈਨੂੰ ਉਹਨਾਂ ਦੇ ਬਾਰੇ ਪਤਾ ਨਹੀਂ ਆ, ਪਰ ਉਹ ਕਹਿ ਰਹੇ ਨੇ ਕਿ ਭਾਜੀ ਬਹੁਤ ਵਧੀਆ ਇੱਥੇ, ਮਤਲਬ ਕਿ ਲੋਕਾਂ ਦੇ ਵਿੱਚ ਵਿਚਰਦੇ ਨੇ, ਵਧੀਆ ਬੰਦੇ ਨੇ, ਲੋਕਾਂ ਦੀ ਹੈਲਪ ਵੀ ਕਰਦੇ ਨੇ, ਫ੍ਰੀ ਵੀ ਪੜ੍ਹਾਉਂਦੇ ਨੇ, ਮਤਲਬ ਕਿ ਬਹੁਤ ਮਿਲਣ ਵਰਤਸਾਰ ਆ। ਬਾਕੀ ਹਲਕੇ ਦੇ ਲੋਕ ਜ਼ਿਆਦਾ ਬੈਸਟ ਨੇ, ਇਹ ਜ਼ਿਆਦਾ ਜਾਣਦੇ ਨੇ। ਤੇ ਬਾਕੀ ਸਾਨੂੰ ਵੀ ਇਹੀ ਹੈ ਕਿ ਜਿਹੜਾ ਤੇ ਲੋਕਾਂ ਦੇ ਵਿੱਚ ਵਿਚਰੇ, ਵਧੀਆ ਡੀਲ ਕਰੇ, ਵਧੀਆ ਤਰੀਕੇ ਨਾਲ ਕੰਮ ਕਰੇ, ਉਹੀ ਕੈਂਡੀਡੇਟ ਹੋਣਾ ਚਾਹੀਦਾ। ਅਮਨਦੀਪ ਭਾਜੀ ਬਹੁਤ ਵਧੀਆ ਪਰਸਨ ਨੇ, ਸੁਣਨ 'ਚ ਆ ਰਿਹਾ। ਹੁਣ ਵੀ ਆਪਾਂ ਕੁਝ ਖਾ ਪੀ ਰਹੇ ਹਾਂ, ਲੋਕੀ ਅਮਨਦੀਪ ਭਾਜੀ ਦੀਆਂ ਹੀ ਗੱਲਾਂ ਕਰਦੇ ਸੀ।
ਜਿਸ ਤਰ੍ਹਾਂ ਆਮ ਦੇਖਿਆ ਕਿ ਜਦੋਂ ਵੀ ਅ, ਚੁਣਾਵ ਆਉਂਦੇ ਨੇ ਤੇ ਸੈਲੀਬ੍ਰਿਟੀ ਜਿਹੜੀ ਆ ਉਹ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ ਹੈਗਾ।
ਵੇਖੋ ਜੀ, ਮੈਂ ਤੁਹਾਨੂੰ ਝੂਠ ਨਹੀਂ ਕਹਿਣਾ, ਮੇਰੇ ਇੱਥੇ ਲਾਗੇ ਭੂਆ ਜੀ ਨੇ, ਉਹਨਾਂ ਨੇ ਖੁਦ ਦੱਸਿਆ ਕਿ ਸਿਰਫ ਇਹਨਾਂ ਨੂੰ ਨਾ ਆਪਾਂ ਫਿਲਮਾਂ 'ਚ ਹੀ ਵੇਖਣ ਜੋਗੇ ਆ, ਜਿਉਂ ਇੱਥੇ ਚੁਣਿਆ ਨਾ ਇਹਨਾਂ ਨੇ, ਕਦੇ ਫੇਰਾ ਨਹੀਂ ਕਹਿੰਦੇ ਪਾਇਆ। ਹੁਣ ਵੀ ਮੈਂ ਜਸਟ ਆ ਗੱਡੀ ਹੈ, ਹੁਣ ਆ ਵੇਖੋ ਮੇਰਾ ਹਾਲ ਵੇਖੋ ਗੱਡੀ ਦਾ ਵੀ, ਰਸਤੇ 'ਚ ਜਾ ਰਹੇ ਹਾਂ, ਵੇਖ ਰਹੇ ਹਾਂ ਸੜਕਾਂ ਟੁੱਟੀਆਂ ਪਈਆਂ ਨੇ, ਕੋਈ ਸੁਣਵਾਈ ਨਹੀਂ ਆ। ਹਲਕੇ ਦੇ ਲੋਕ ਤਰਸਦੇ ਨੇ। ਉਹ ਸਿਰਫ ਮੈਨੂੰ ਜਿੱਥੇ ਤੱਕ ਲੱਗਣ ਡਿਆ ਕਿ ਜਿਹੜਾ ਇਹ ਨਲਕਾ ਫਿਲਮਾਂ 'ਚ ਪੁੱਟਦੇ ਸੀ ਨਾ, ਇੱਥੋਂ ਦੇ ਲੋਕਾਂ ਨੇ ਇਹਨਾਂ ਨੂੰ ਆਪ ਹੁਣ ਪੁੱਟ ਦੇਣਾ ਜੇ। ਇਹ ਸੀ- ਮਜ਼ਾਕ ਨਹੀਂ ਜੇ ਕਰ ਰਿਹਾ, ਇਹ ਸਹੀ ਗੱਲ ਜੀ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਹੈਗੀ ਹੈ, ਕਿਉਂਕਿ ਅ, ਜਿਸਲੇ ਵੀ ਅ, ਕੋਈ ਵੀ ਨੁਮਾਇੰਦਾ ਜਿਹੜਾ ਆਗੂ ਹੁੰਦਾ ਨਾ, ਉਹਨੂੰ ਚੁਣ ਕੇ ਭੇਜਿਆ ਜਾਂਦਾ ਤੇ ਗੋਲਾਂ ਗੱਲਾਂ ਜਿਹੜੀਆਂ ਲੋਕਾਂ ਦੀਆਂ ਰੱਖਣੀਆਂ ਹੁੰਦੀਆਂ। ਕੀ ਲੱਗਦਾ ਰੱਖੀਆਂ ਗਈਆਂ?
ਮੇਰੇ ਹਿਸਾਬ ਨਾਲ ਨਹੀਂ ਭਾਜੀ। ਤੁਸੀਂ ਵੀ ਡੇਲੀ ਡਿਬੇਟ ਕਰਦੇ ਹੋ, ਤੁਸੀਂ ਵੀ ਵੇਖਦੇ ਜੇ, ਬਾਕੀ ਵੇਖ ਬਾਕੀ ਲੋਕ ਜ਼ਿਆਦਾ ਸਿਆਣੇ ਨੇ, ਉਹਨਾਂ ਨੂੰ ਪਤਾ ਹੈ।
ਸਰ, ਇਹ ਭੋਏ ਦੇ ਭੋਆ ਹਲਕੇ ਦੇ ਹੀ ਨਾ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੀ ਹੈਗੇ ਨੇ। ਦੋ ਸਾਲ ਜਿਹੜਾ ਹੋ ਗਿਆ ਆਮ ਆਦਮੀ ਪਾਰਟੀ ਸਰਕਾਰ ਵੀ ਬਣੇ ਨੇ, ਇਹ ਕੰਮਾਂ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਨੇ?
ਨਹੀਂ, ਕੰਮ ਤਾਂ ਵੇਖੋ ਜੀ ਪਾਰਟੀ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਜੀ, ਨੋ ਡਾਊਟ। ਜਿੱਧਰ ਮਰਜ਼ੀ ਚੱਲ ਜਾਓ, ਕੰਮਾਂ ਦੀਆਂ ਬਹਾਰਾਂ ਹੀ ਆ ਜੀ ਆਸੇ-ਪਾਸੇ। ਸਿਰਫ ਇਹੀ ਹਲਕਾ ਥੋੜ੍ਹਾ ਜਿਹਾ ਦੇਖਣ ਨੂੰ ਮਿਲਿਆ, ਬਾਕੀ ਤਕਰੀਬਨ ਤੁਸੀਂ ਆਸੇ-ਪਾਸੇ ਜਿੱਥੇ ਮਰਜ਼ੀ ਚੱਲ ਜਾਓ, ਤਕਰੀਬਨ ਠੀਕ ਹੈ, ਬਹੁਤ ਵਧੀਆ ਕੰਮ ਹੋ ਰਿਹਾ ਹੈ।
ਤੁਸੀਂ ਨੌਜਵਾਨ ਹੋ, ਜੇ ਅਸੀਂ ਅ, ਗੱਲ ਕਰੀਏ ਮਜ਼ਬੂਤੀ ਦੀ ਚੁਣਾਵਾਂ ਨੂੰ ਲੈ ਕੇ ਦੋ ਹਜ਼ਾਰ ਚੌਵੀ ਦੇ, ਤੇ ਕੀ ਲੱਗਦਾ ਕੀ ਹਾਲਾਤ ਬਣਨਗੇ?
ਨਹੀਂ, ਹਾਲਾਤ ਵੇਖੋ ਜੀ ਚੰਗੇ ਹੋਣਗੇ। ਹੁਣ ਲੋਕਾਂ ਲੋਕੀ ਪਹਿਲਾਂ ਵਾਲੇ ਨਹੀਂ ਰਹੇ ਜਿਹੜੇ ਪਹਿਲਾਂ ਹੁੰਦੇ ਸੀ, ਲੀਕ ਤੇ ਫਕੀਰ ਵਾਲਾ ਕੰਮ।
ਬਿਲਕੁਲ, ਨੌਜਵਾਨਾਂ ਦੇ ਵਿੱਚ ਕਾਫੀ ਸੋਚ ਬਦਲੀ ਹੈ, ਪੜ੍ਹੇ ਲਿਖੇ ਨੌਜਵਾਨ ਹੈਗੇ ਨੇ, ਸੋਚ ਸਮਝ ਕੇ ਕਹਿੰਦੇ ਇਸ ਵਾਰੀ ਵੋਟਾਂ ਪਾਣੀਆਂ। ਇਹ ਸਰ, ਕੀ ਨਾਂ ਜੀ ਤੁਹਾਡਾ?
ਸੰਦੀਪ ਹੈ ਜੀ ਮੇਰਾ ਨਾਮ।
ਸੰਦੀਪ ਜੀ, ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਪਠਾਨਕੋਟ ਤੋਂ ਬਿਲੋਂਗ ਕਰਦੇ ਹਾਂ ਜੀ।
ਇੱਥੇ ਕੀ ਕੰਮ ਵਾਸਤੇ ਆਏ ਹੋ?
ਇੱਥੇ ਅਸੀਂ ਅਹ, ਵਪਾਰ ਦਾ, ਮਤਲਬ ਦੁਕਾਨਦਾਰਾਂ ਕੋਲ ਗ੍ਰਾਹੀ ਗੁਰੀ ਕਰਨ ਆਉਂਦੇ ਆ।
ਤੇ
ਦੋ ਹਜ਼ਾਰ ਚੌਵੀ ਦੇ ਚੁਣਾਵਾਂ ਦੀ ਗੱਲ ਕਰੀਏ, ਲੋਕ ਸਭਾ ਦੇ ਚੁਣਾਵ ਜਿਹੜੇ ਆ ਨਜ਼ਦੀਕ ਆ ਚੁੱਕੇ ਹੈਗੇ ਨਾ, ਆ- ਆਮ ਆਦਮੀ ਪਾਰਟੀ ਨੂੰ ਲੈ ਕੇ ਅਸੀਂ, ਕਿਉਂਕਿ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈਗੀ ਆ, ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ?
ਦੇਖੋ, ਕੈਂਡੀਡੇਟ ਦੇ ਇਲਾਵਾ ਪਹਿਲੇ ਤੇ ਗੱਲ ਇਹ ਆ ਵੀ ਸਰਕਾਰ ਜਿਹੜੀ ਹੈ ਆਮ ਆਦ- ਆਦਮੀ ਪਾਰਟੀ ਜਦੋਂ ਦੀ ਆਈ ਦੀ ਹੈ, ਪੰਦਰਾਂ ਪੰਦਰਾਂ ਸਾਲ ਸੜਕਾਂ ਦਾ, ਗਲੀਆਂ ਦਾ ਬੁਰਾ ਹਾਲ ਹੀ ਸੀਵਰੇਜ ਦਾ, ਪਰ ਇਹਦੇ ਆਉਣ ਤੋਂ ਬਾਅਦ ਲਗਾਤਾਰ ਕੰਮ ਚੱਲਦੇ ਪਏ ਆ। ਔਰ ਮੈਂ ਨਹੀਂ ਸਮਝਦਾ ਕਿ ਹੋਰ ਕੋਈ ਪਾਰਟੀ, ਇਸ ਪਾਰਟੀ ਨੇ ਮੈਜੋਰਟੀ ਨਾਲ ਇੱਥੇ ਜ਼ੋਰਦਾਰ ਪੰਜਾਬ 'ਚ ਐਂਟਰੀ ਕੀਤੀ ਹੈ। ਔਰ ਅੱਗੋਂ ਵੀ ਜਿਹੜੇ ਪਾਰਟੀ ਦੇ ਨੁਮਾਇੰਦੇ ਨਵੇਂ ਆਉਣ, ਚਾਹੇ ਉਹ ਲੋਕ ਸਭਾ ਵਿਧਾਨ ਸਭਾ 'ਚ ਤੇ ਆਏ ਹੀ ਹੈ, ਲੋਕ ਸਭਾ 'ਚ ਵੀ ਇਹਦੇ ਨੁਮਾਇੰਦੇ ਆਉਣ ਤੇ ਫਿਰ ਕਾਇਆ ਪਲਟ ਸਕਦੀ ਹੈ। ਨਾਲੇ ਇਹ ਇਲਾਕੇ ਨੂੰ ਜਿੰਨੀ ਵਾਰੀ ਮੰਤਰੀ ਅ, ਅ, ਭਗਵੰਤ ਮਾਨ ਜੀ ਇੱਥੇ ਚੀਫ ਮਿਨਿਸਟਰ ਸਾਹਿਬ ਆ ਚੁੱਕੇ ਆ, ਕਦੀ ਇੰਨੀ ਵਾਰੀ ਕੋਈ ਵੀ ਨਹੀਂ ਆਇਆ। ਇਹ ਇਲਾਕੇ ਦਾ ਪੂਰਾ ਪੂਰੀਆਂ ਗਰਾਂਟਾਂ ਮਿਲੀਆਂ, ਪੂਰੇ ਤਰ੍ਹਾਂ ਦਾ ਰੋਲ ਮਾਡਲ ਜਿਹੜਾ ਇੱਥੇ ਲੋਕਾਂ ਦੇ ਜਿਹੜੇ ਲੋਕਲ ਬੰਦੇ ਆ, ਉਹਨਾਂ ਨੇ ਮੰਤਰੀ ਨੂੰ ਭੇਜਿਆ ਤਾਂ ਹੀ ਇਹ ਸਾਰੀਆਂ ਤਰੱਕੀਆਂ ਹੋਣੀਆਂ, ਇਸ ਮਾਡਲ ਨੂੰ ਰੋਲ ਮਾਡਲ ਬਣਾਇਆ ਜਾ ਰਿਹਾ। ਔਰ ਗਰਾਂਟਾਂ ਆ ਰਹੀਆਂ।
ਕੈਂਡੀਡੇਟ ਕੈਂਡੀਡੇਟ ਨੂੰ ਗੱਲ ਕਰੀਏ, ਕੈਂਡੀਡੇਟ ਲੋਕ ਸਭਾ ਚੁਣਾਵ ਦੇ ਵਿੱਚ ਕਿਹੜਾ ਹੋਣਾ ਚਾਹੀਦਾ?
ਦੇਖੋ, ਸਾਫ ਸੁਥਰਾ ਹੋਣਾ ਚਾਹੀਦਾ, ਸੇਵਾਦਾਰ ਹੋਣਾ ਚਾਹੀਦਾ ਔਰ ਉਹ- ਉਹ ਵਿਅਕਤੀ ਹੋਣਾ ਚਾਹੀਦਾ ਜਿਹਨੂੰ ਮਿਲ ਸਕੀਏ। ਇਹ ਨਹੀਂ ਵੀ ਸੰਨੀ ਦਿਓਲ ਵਕਣ ਮਿਲਣ ਹੀ ਨਾ, ਲੱਭੇ ਹੀ ਨਾ ਕੋਈ ਤੇ ਉਹਨੂੰ ਮਿਲਣ ਕਿੱਥਾਂ ਜਾਏ ਕੋਈ? ਜੇ ਕੋਈ ਕੋਈ ਦਫ਼ਤਰ ਹੀ ਨਾ ਹੋਏ, ਕੋਈ ਬੰਦਾ ਬੈਠੇ ਹੀ ਨਾ, ਉਹਨੂੰ ਬ- ਉਹਨੂੰ ਮਿਲੇਗਾ ਕਿੱਦਾਂ? ਇਹ ਤੋਂ ਬੈਟਰ ਆਈ ਹੈ ਵੀ ਉਹ ਵਿਅਕਤੀ ਹੋਣਾ ਚਾਹੀਦਾ ਜਿਹੜਾ ਵਿਅਕਤੀ ਇੱਕ ਤੇ ਸਰਕਾਰ ਦੇ ਨਾਲ ਲਗਾਤਾਰ ਦੋ ਸਾਲ ਤਿੰਨ ਸਾਲ ਤੋਂ ਨਾਲ ਚੱਲਦਾ ਆ ਰਿਹਾ, ਔਰ ਦੂਸਰਾ ਉਹ ਕਿਉਂਕਿ ਜਿਹੜਾ ਵਿਅਕਤੀ ਇੱਧਰ ਦਾ ਵਿਅਕਤੀ ਹੈ, ਉਹੀ ਵਿਅਕਤੀ ਅ- ਮੁੱਖ ਮੰਤਰੀ ਨੂੰ ਸੁਝਾਅ ਦੇ ਸਕਦਾ ਇਸ ਮਾਡਲ ਬਾਰੇ, ਗੁਰਦਾਸਪੁਰ ਦੇ ਮਾਡਲ ਬਾਰੇ, ਤਾਂ ਕਿ ਇਹ ਅੱਛੇ ਕੰਮ ਹੋ ਜਾਣ, ਤਾਂ ਕਿ ਇਸ ਦੁਨੀਆ ਜਿਹੜੀ ਤੰਗੀ ਤੋਂ ਗੁਜ਼ਰਦੀ ਰਹੀ ਹੈ ਪੰਦਰਾਂ ਸਾਲ, ਉਹ ਕੰਮ ਖਤਮ ਹੋ ਜਾਣ।
ਕੀ ਲੱਗਦਾ ਕਿਹੜਾ ਕੈਂਡੀਡੇਟ ਇੱਥੋਂ ਹੋਣਾ ਚਾਹੀਦਾ ਵੈਸੇ?
ਦੇਖੋ ਜੀ, ਕੈਂਡੀਡੇਟ ਦੇ ਹਿਸਾਬ ਨਾਲ ਤੇ ਅਮਨਦੀਪ ਸਿੰਘ ਸੰਧੂ ਜਿਹੜਾ ਆ, ਸਾਡੇ ਨੌਨ 'ਚ ਵੀ ਆ, ਸਾਨੂੰ ਕਈ ਵਾਰ ਮਿਲਦੇ ਵੀ ਆ, ਸਾਡੇ ਬੜੀਆਂ ਔਖੀਆਂ ਚੀਜ਼ਾਂ ਵੇਲੇ ਉਹ ਕੰਮ ਆਏ ਆ। ਜੇ ਕੋਈ ਕੰਮ ਸਾਨੂੰ ਪੈ ਜਾਂਦਾ ਤੇ ਉਹ ਉਸੇ ਵੇਲੇ ਆ ਜਾਂਦੇ ਆ। ਕਈ ਵਾਰ ਤੇ ਅੱਧੀ ਰਾਤ ਵੀ ਅਸੀਂ ਜਾ ਕੇ ਵਪਾਰ ਦੇ ਮਸਲੇ 'ਚ ਜਾਂ ਕਈ ਵਾਰ ਕਮੇਟੀ ਦੇ ਮਸਲੇ 'ਚ ਜਾਂ ਕੀ ਕਹਿੰਦੇ ਨਕਸ਼ਿਆਂ ਦੇ ਮਸਲੇ 'ਚ, ਉਹ ਹਰ ਤਰ੍ਹਾਂ ਦੀ ਮਦਦ ਕਰਦੇ ਆ। ਤੇ ਮੇਰੇ ਹਿਸਾਬ ਨਾਲ ਤੇ ਉਹਨਾਂ ਵਰਗਾ ਕੈਂਡੀਡੇਟ ਉਹ ਮਿਲ ਜਾਏ ਤੇ ਜ਼ਿਆਦਾ ਵਧੀਆ ਸਰਕਾਰ ਨੂੰ ਜਿੱਤ ਹਾਸਲ ਹੋਏਗੀ।
ਬਿਲਕੁਲ ਦੇਖਿਆ ਤੁਸੀਂ, ਅਹ ਨੌਜਵਾਨਾਂ ਦੀ ਗੱਲ ਕਰੀਏ, ਹਲਕਾ ਭੋਆ ਦੇ ਲੋਕਾਂ ਦੀ ਗੱਲ ਕਰੀਏ, ਦੋ ਸਾਲ ਜਿਹੜੇ ਹੋ ਚੁੱਕੇ ਨੇ ਅਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਲੋਕਾਂ ਦੇ ਵਿੱਚ ਅਹ ਜਿਹੜਾ ਕਾਫੀ ਕੰਮਕਾਰ ਨੂੰ ਲੈ ਕੇ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ ਹੈਗਾ। ਅਹ ਕਾਫੀ ਜਿਸ ਤਰ੍ਹਾਂ ਲੋਕ ਦੱਸ ਰਹੇ ਨੇ ਕਿ ਕਾਫੀ ਅਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੰਮ ਵੀ ਕਰਵਾਏ ਗਏ ਨੇ। ਹਲਕਾ ਭੋਆ ਤੋਂ ਜਿਹੜੇ ਮੰਤਰੀ ਨੇ ਲਾਲਚੰਦ ਕਟਾਰੂਚੱਕ, ਜਿਹੜੇ ਕੈਬਨਿਟ ਮੰਤਰੀ ਵੀ ਹੈਗੇ ਨੇ, ਉਹਨਾਂ ਵੱਲੋਂ ਵੀ ਆਹ ਹਲਕੇ 'ਚ ਜਿਹੜੇ ਕਾਫੀ ਕੰਮ ਕਰਵਾਏ ਹੈਗੇ ਨੇ। ਅਹ ਉਸ ਨੂੰ ਲੈ ਕੇ ਜਦ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਗਈ, ਹਲਕਾ ਭੋਆ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਕੈਂਡੀਡੇਟ ਹੈਗਾ ਲੋਕਲ ਹੋਣਾ ਚਾਹੀਦਾ, ਸੈਲੀਬ੍ਰਿਟੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਤਾਂ ਕਿ ਉਹ ਲੋਕ ਸਭਾ ਦੇ ਵਿੱਚ ਜਾ ਕੇ ਹਲਕੇ ਦੀ ਗੱਲ ਰੱਖ ਸਕੇ ਔਰ ਹਲਕੇ ਦਾ ਜਿਹੜਾ ਵਿਕਾਸ ਵੀ ਜਿਹੜਾ ਉਹ ਲਗਾਤਾਰ ਕਰਵਾ ਸਕੇ। ਪਠਾਨਕੋਟ ਤੋਂ ਫਾਸਟਵੇ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।